ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਮੈਂ ਅੰਮ੍ਰਿਤਪਾਲ ਕੌਰ ਹਾਂ ਜੀ, ਅਠਾਈ ਤਰਵੰਜਾ ਏ ਸੀ ਆਰ ਪੀ ਕਲੋਨੀ 'ਚ ਰਹਿਣ ਵਾਲੀ ਹਾਂ ਜੀ।
ਅੱਜ ਬਿਜਲੀ ਵਿਭਾਗ ਦੇ ਪੁਲਿਸ ਵਾਲੇ ਆਏ ਸੀ, ਕੀ
ਰੇਡ ਕੀਤੀ ਸੀ?
ਇਹ ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਸਾਡੀ ਸਰਕਾਰ ਬਹੁਤ ਵਧੀਆ ਹੈ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਛੇ ਸੌ ਯੂਨਿਟ ਮਾਫ ਕਰਨ ਦੇ ਬਾਵਜੂਦ ਵੀ ਆਪਾਂ ਨੂੰ ਕੁੰਡੀਆਂ ਲਾਉਂਦੇ ਆ ਤਾਂ ਗਲਤ ਗੱਲ ਹੈ, ਨਹੀਂ ਲਾਣੀਆਂ ਚਾਹੀਦੀਆਂ।
ਫੜੀਆਂ ਵੀ ਗਈਆਂ ਇੱਥੇ ਕਾਫੀ ਜਣੇ?
ਹਾਂਜੀ, ਬਹੁਤ ਕੁੰਡੀਆਂ ਫੜੀਆਂ ਗਈਆਂ ਨੇ, ਜੋ ਕਿ ਇਤਰਾਜ਼ਯੋਗ ਆ ਕਿ ਨਹੀਂ ਲਾਉਣੀਆਂ ਚਾਹੀਦੀਆਂ।
ਤੁਹਾਡੇ ਵੀ ਮੀਟਰ ਚੈਕਿੰਗ ਕੀਤੀ ਸੀ?
ਜੀ ਹਾਂਜੀ, ਸਾਡੇ ਮੀਟਰ ਦੀ ਚੈਕਿੰਗ ਕੀਤੀ ਹੈ, ਜੈਨੂਅਨ ਆ, ਸਾਡਾ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਕੁੰਡੀਆਂ ਲਾਉਂਦੇ ਆ?
ਅਸੀਂ ਇਹ ਕਹਾਂਗੇ ਵੀ ਕੁੰਡੀਆਂ ਨਾ ਲਗਾਓ ਤੁਸੀਂ, ਵੀ ਜੋ ਸਰਕਾਰ ਤੁਹਾਨੂੰ ਫੈਸਿਲਿਟੀ ਦੇ ਰਹੀ ਆ ਉਹਦੇ ਅਕੋਰਡਿੰਗ ਚੱਲੋ।
ਲੱਗਦਾ ਨਹੀਂ ਮੀਟਰ ਨਹੀਂ ਅਪਲਾਈ ਕੀਤੇ, ਇੱਕ ਮੀਟਰ 'ਚ ਚਾਰ ਚਾਰ ਜਣੇ ਘਰਾਂ ਨੇ ਉਹ ਬਿਜਲੀ ਲਈ ਹੋਈ ਹੈ।
ਹੋ ਸਕਦਾ ਜੀ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਆਏ ਕਿੱਥੇ?
ਸੀਆਰਪੀ ਕਲੋਨੀ ਦੇ ਵਿੱਚ ਇੱਕ ਰੂਟੀਨ ਚੈਕਿੰਗ ਆ ਬਿਜਲੀ ਬੋਰਡ ਵੱਲੋਂ, ਉਹ ਸਾਰੀ ਚੈਕਿੰਗ ਕਰ ਰਹੇ ਹਾਂ, ਹੱਲੇ ਕਾਰਵਾਈ ਜਾਰੀ ਆ।
ਜੀ ਕੁੰਡੀਆਂ ਕੋਈ ਫੜੀਆਂ?
ਸਰ, ਕੁੰਡੀਆਂ ਲਾਈ ਗਏ?
ਸਾਰੀ ਚੀਜ਼ਾਂ ਚੈੱਕ ਕਰਾਂਗੇ, ਮੀਟਰ ਨਹੀਂ ਲੱਗੇ ਜਾਂ ਲੱਗੇ ਹੋਏ, ਸਾਰੀ ਚੀਜ਼ਾਂ ਚੈੱਕ ਕਰ ਰਹੇ ਹਾਂ।
ਮੈਂ ਐਨਫੋਰਸਮੈਂਟ ਛੇ ਤੋਂ ਅਮਨਦੀਪ ਹੈ ਮੇਰਾ ਨਾਮ। ਅਸੀਂ ਹਲੇ ਕਰ ਰਹੇ ਹਾਂ, ਪਲੀਜ਼ ਉਸ ਤੋਂ ਬਾਅਦ ਕਰਨੇ, ਇਹ ਰੂਟੀਨ ਚੈਕਿੰਗ ਆ, ਹਲੇ ਕਰ ਰਹੇ ਹਾਂ ਸਰ ਪਲੀਜ਼।
ਆਪਾਂ ਸੀ ਆਰ ਪੀ ਕਲੋਨੀ।
ਅੱਜ ਅੱਜ ਛਾਪੇ ਪਏ ਆ, ਕੀ ਕਹਿਣਾ ਚਾਹੋਗੇ?
ਇੱਥੇ ਜੀ ਬਿਜਲੀ ਵਾਲਿਆਂ ਦੇ ਛਾਪੇ ਪਏ ਨੇ ਤੇ ਕਾਫੀ ਸਾਰੀ ਤਾਦਾਦ 'ਚ ਪੁਲਿਸ ਵੀ ਆਈ ਹੋਈ ਹੈ ਤੇ ਚੈਕਿੰਗ ਕਰ ਰਹੇ ਨੇ, ਕਰੀ ਜਾਣ।
ਜੀ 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 ਕੁੰਡੀਆਂ ਫੜੀਆਂ ਗਈਆਂ ਕਾਫੀ।
ਹਾਂ ਹੈਂ,
ਕੁੰਡੀਆਂ ਫੜੀਆਂ ਗਈਆਂ ਕੋਈ?
ਕਈਆਂ ਦੇ ਫੜੀਆਂ ਗਈਆਂ, ਕਈਆਂ ਨੇ ਨਹੀਂ।
ਕੀ ਲੱਗ ਰਿਹਾ, ਚੈਕਿੰਗ ਸਹੀ ਹੈ?
ਸਹੀ ਹੋਣੀ ਚਾਹੀਦੀ। ਹਾਂ, ਜ਼ੀਰੋ ਬਿੱਲ ਆ ਰਿਹਾ ਤੇ ਚੈਕਿੰਗ ਕਰਨ ਆਪਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।